ਬਹੁਤ ਜ਼ਿਆਦਾ ਮੁੱਦੇ ਪੰਜਾਬ ਦੇ ਬਹੁਤ ਜ਼ਿਆਦਾ ਘਪਲੇ ਹੋ ਗਏ ਹੈ। ਸੈਸ਼ਨ ਜਾਣ ਕੇ ਛੋਟਾ ਕਰਦੇ ਹੈ ਕਿ ਉਹ ਕਿਸੇ ਸਵਾਲ ਦਾ ਜਵਾਬ ਨਾ ਦੇ ਸਕਣ। ਇਹ ਜੀ ਨਿਕੰਮੀ ਸਰਕਾਰ ਹੈ ਜਿਹਦੇ ਕਰਕੇ ਅੱਜ ਪੰਜਾਬ ਬਹੁਤ ਪਿੱਛੇ ਚਲੇ ਗਿਆ। ਅੱਜ ਹਾਲਾਤ ਦੇਸ਼ 'ਚ ਇਹੋ ਜਿਹੇ ਬਣ ਰਹੇ ਆ ਜੇ ਇਹੋ ਜਿਹੇ ਕੇਸ ਹਰ ਦੂਜੇ ਦਿਨ ਹੋ ਰਹੇ ਆ। ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਜਿਹਦੇ ਕਰਕੇ ਡਰ ਹੋਏ, ਜਿਹੜਾ ਕਰੂ ਉਹਨੂੰ ਫਾਂਸੀ ਦੀ ਸਜ਼ਾ ਹੋਏ।
ਐਮਰਜੈਂਸੀ ਵਰਗੀ।
ਕੰਗਣਾ ਰਣੌਤ ਦੀ ਆਦਤ ਹੈ ਦੂਜੇ ਧਰਮਾਂ ਦੇ ਖਿਲਾਫ ਬੋਲਣਾ, ਮਾਹੌਲ ਖਰਾਬ ਕਰਨਾ। ਇਹੋ ਜਿਹੇ ਲੋਕਾਂ ਦੇ ਖਿਲਾਫ 295 ਦਾ ਕੇਸ ਕਰਕੇ ਅੰਦਰ ਹੋਣਾ ਚਾਹੀਦਾ, ਪਰ ਸਰਕਾਰਾਂ ਉਹਨਾਂ ਨਾਲ ਖੜੀਆਂ ਜਾਣ ਕੇ ਕਰਾਉਂਦੀਆਂ ਦੇਸ਼ ਦਾ ਤੇ ਸੂਬਿਆਂ ਦਾ ਮਾਹੌਲ ਖਰਾਬ ਕਰਨ ਵਾਸਤੇ। ਅੱਗੇ ਨਾ ਜਾਇਓ ਸਰ।
ਸ਼੍ਰੀ MUKTSAR ਸਾਹਿਬ ਦੇ ਹਲਕਾ ਗਿੱਦੜਬਾਹਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਗਾਤਾਰ ਵਿਚਰ ਰਹੇ ਨੇ। ਉਹਨਾਂ ਨੇ ਹਲਕਾ ਗਿੱਦੜਬਾਹਾ ਦੇ ਪਿੰਡ ਹੁਸਨਰ ਅਤੇ ਭਾਰੂ ਵਿਖੇ ਵਰਕਰ ਮੀਟਿੰਗਾਂ ਨੂੰ ਸੰਬੋਧਨ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਵਿਧਾਨ ਸਭਾ ਦੇ 3 ਦਿਨਾਂ ਸੈਸ਼ਨ ਦੇ ਸਬੰਧ 'ਚ ਕਿਹਾ ਕਿ punjab sarkar ਨੇ ਵੱਡੇ ਘਪਲੇ ਕੀਤੇ ਨੇ ਅਤੇ ਇਸੇ ਡਰ ਕਾਰਨ 3 ਦਿਨਾਂ ਦਾ ਸੈਸ਼ਨ ਰੱਖਿਆ ਹੈ। 3 ਦਿਨ ਦੇ ਇਸ ਸੈਸ਼ਨ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਹੋ ਸਕੀ। ਕੰਗਣਾ ਰਣੌਤ ਦੀ ਆਉਣ ਵਾਲੀ ਫਿਲਮ ਐਮਰਜੰਸੀ ਦੇ ਮਾਮਲੇ 'ਚ ਉਹਨਾਂ ਨੇ ਕਿਹਾ ਕਿ ਕੰਗਣਾ ਰਣੌਤ ਹੁਣ ਇੱਕ ਪਾਰਟੀ ਦੀ ਆਗੂ ਹੈ ਅਤੇ ਅਜਿਹੇ ਵਿੱਚ ਕਿਸੇ ਫਿਲਮ ਦੇ ਵਿਵਾਦ ਚੀਜ਼ਾਂ ਪੇਸ਼ ਕਰਨੀਆਂ ਸਹੀ ਨਹੀਂ। ਕੋਲਕਾਤਾ ਮਹਿਲਾ ਡਾਕਟਰ ਦੇ ਜਬਰ ਜਨਾਹ ਅਤੇ ਹੱਤਿਆ ਦੇ ਮਾਮਲੇ 'ਚ ਉਹਨਾਂ ਕਿਹਾ ਕਿ ਅਜਿਹੇ ਦੋਸ਼ੀਆਂ ਨੂੰ ਮਿਸਾਲੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਤਾਂ ਜੋ ਭਵਿੱਖ ਵਿੱਚ ਕੋਈ ਅਜਿਹਾ ਕਰਨ ਦੀ ਜੁਰਤ ਨਾ ਕਰ ਸਕੇ। ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੇ ਪਿੰਡ ਹੁਸਨਰ ਅਤੇ ਭਾਰੂ ਵਿਖੇ ਅਕਾਲੀ ਵਰਕਰਾਂ ਨਾਲ ਨੁੱਕੜ ਮੀਟਿੰਗਾਂ ਕੀਤੀਆਂ ਨੇ। ਗਿੱਦੜਬਾਹਾ ਜਿਮਨੀ ਚੋਣ ਦੇ ਸਬੰਧ 'ਚ ਲਗਾਤਾਰ ਹੀ ਸੁਖਬੀਰ ਸਿੰਘ ਬਾਦਲ ਨੁੱਕੜ ਮੀਟਿੰਗਾਂ ਅਲੱਗ-ਅਲੱਗ ਪਿੰਡਾਂ ਵਿੱਚ ਕਰ ਰਹੇ ਨੇ।
ਸੋ ਸਿਰਫ 3 ਦਿਨਾਂ ਦਾ ਕੀ ਕਹਿਣਾ ਚਾਹੋਗੇ ਪਹਿਲਾਂ ਤੇ?
ਬਹੁਤ ਜ਼ਿਆਦਾ ਮੁੱਦੇ ਪੰਜਾਬ ਦੇ ਬਹੁਤ ਜ਼ਿਆਦਾ ਘਪਲੇ ਹੋ ਗਏ ਹੈ। ਸੈਸ਼ਨ ਜਾਣ ਕੇ ਛੋਟਾ ਕਰਦੇ ਹੈ ਕਿ ਉਹ ਕਿਸੇ ਸਵਾਲ ਦਾ ਜਵਾਬ ਨਾ ਦੇ ਸਕਣ। ਇਹ ਜੀ ਨਿਕੰਮੀ ਸਰਕਾਰ ਹੈ ਜਿਹਦੇ ਕਰਕੇ ਅੱਜ ਪੰਜਾਬ ਬਹੁਤ ਪਿੱਛੇ ਚਲੇ ਗਿਆ। ਸੋ ਮੈਂ ਤਾਂ ਕਹਿਣਾ ਸੈਸ਼ਨ ਜਿਹੜੇ ਹੁੰਦੇ ਆ, ਅਸੀਂ ਇਲੈਕਟਿਡ ਐਮਐਲਏ ਹੈ, ਇਲੈਕਟਿਡ ਐਮਐਲਏਆਂ ਦਾ ਮਤਲਬ ਹੈ ਸੈਸ਼ਨ ਜਾਣ, ਆਪਣੇ ਸਵਾਲ ਪੁੱਛਣ, ਸਰਕਾਰ ਨੂੰ ਘੇਰਨ, ਜੇ ਸਰਕਾਰ ਨੇ ਕੋਈ ਚੰਗੇ ਕੰਮ ਕਰਨ ਉਹਨੇ ਸ਼ਾਬਾਸ਼ੀ ਦੀ ਵੀ ਦੇਣ। ਤਿੰਨ ਤਿੰਨ ਦਿਨ ਦਾ ਕੋਈ ਸੈਸ਼ਨ ਹੁੰਦਾ ਹੈ? ਪੂਰੇ ਸਾਲ ਵਿੱਚ ਜੇ ਇੱਕ ਮਹੀਨਾ ਨਹੀਂ ਤੁਸੀਂ ਸੈਸ਼ਨ ਬਣਾਉਣਾ ਤੇ ਫਿਰ ਵਿਧਾਨ ਸਭਾ ਬਣਾਉਣ ਦਾ ਫਾਇਦਾ ਕੀ ਹੈ?
ਕਲਕੱਤਾ ਦੇ ਰੇਪ ਕੇਸ ਜਿਹੜੇ ਡਾਕਟਰ ਨੇ।
ਸੀ ਬੜਾ ਦੁੱਖ ਦਾ ਕੇਸ ਹੈ। ਅੱਜ ਹਾਲਾਤ ਦੇਸ਼ 'ਚ ਇਹੋ ਜਿਹੇ ਬਣ ਰਹੇ ਆ ਜੇ ਇਹੋ ਜਿਹੇ ਕੇਸ ਹਰ ਦੂਜੇ ਦਿਨ ਹੋ ਰਹੇ ਆ। ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਜਿਹਦੇ ਕਰਕੇ ਡਰ ਹੋਏ, ਜਿਹੜਾ ਕਰੂ ਉਹਨੂੰ ਫਾਂਸੀ ਦੀ ਸਜ਼ਾ ਹੋਏ।
ਐਮਰਜੈਂਸੀ ਵਰਗੀ ਮੂਵੀ ਆ ਰਹੀ ਹੈ ਜੀ।
ਦੇਖੋ, ਕੰਗਣਾ ਰਣੌਤ ਐ ਜੇ ਮੂਵੀਆਂ 'ਚ ਕੰਮ ਕਰ ਰਹੀ ਹੈ, ਐ ਜੇ ਰੋਲ ਲੈ ਰਹੀ ਹੈ ਜਿਹੜੀ ਕਿਸੇ ਧਰਮ ਨੂੰ ਦੇ ਖਿਲਾਫ ਜਾਂ ਕਿਸੇ ਦੀ ਸੈਂਟੀਮੈਂਟਸ ਦੇ ਖਿਲਾਫ, ਉਹਨਾਂ ਨੂੰ ਆਹ ਕੰਮ ਕਰਨਾ ਨਹੀਂ ਚਾਹੀਦਾ। ਹੁਣ ਤੁਸੀਂ ਇੱਕ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋ, ਭਾਵੇਂ ਐਕਟਿੰਗ ਵੀ ਕਰੋਗੇ, ਪਰ ਜਿਹੜਾ ਮੈਸੇਜ ਆਉਂਦਾ ਹੈ, ਉਹ ਬੜਾ ਗਲਤ ਦੇਸ਼ ਜਾਂਦਾ ਹੈ। ਐ ਜੀ ਇੱਕ ਐਕਟਰ ਨੂੰ ਇਹਨਾਂ ਦੇ 295 ਹੋਣਾ ਚਾਹੀਦਾ। ਦੇਖੋ, ਕੰਗਣਾ ਰਣੌਤ ਦੀ ਆਦਤ ਹੈ ਦੂਜੇ ਧਰਮਾਂ ਦੇ ਖਿਲਾਫ ਬੋਲਣਾ, ਮਾਹੌਲ ਖਰਾਬ ਕਰਨਾ। ਐ ਜੇ ਲੋਕਾਂ ਦੇ ਖਿਲਾਫ 295 ਦਾ ਕੇਸ ਕਰਕੇ ਅੰਦਰ ਹੋਣਾ ਚਾਹੀਦਾ, ਪਰ ਸਰਕਾਰਾਂ ਉਹਨਾਂ ਨਾਲ ਖੜੀਆਂ, ਜਾਣ ਕੇ ਕਰਾਉਂਦੀਆਂ ਦੇਸ਼ ਦਾ ਤੇ ਸੂਬਿਆਂ ਦਾ ਮਾਹੌਲ ਖਰਾਬ ਕਰਨ ਵਾਸਤੇ। ਮੈਂ ਸਾਰੀ ਜਗ੍ਹਾ ਸੀਰੀਅਸ, ਮੈਂ ਸੰਗਰੂਰ ਵੀ ਕੱਲ ਜਾ ਕੇ ਆਇਆ, ਬਰਨਾਲੇ ਵੀ, ਹੁਣ ਡੇਰਾ ਬਾਬਾ ਨਾਨਕ ਵੀ ਜਾਣਾ ਇਹਦੇ ਬਾਅਦ। ਸੋ 2 ਦਿਨ ਇੱਥੇ ਰੱਖੇ, ਦੋ ਦੋ ਇੱਕ ਇੱਕ ਦੋ ਦੋ ਦਿਨ ਸਾਰੀ ਜਗ੍ਹਾ ਜਾ ਰਹੇ।
ਬਾਕੀ ਤੁਹਾਡੇ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਖਿਲਾਫ ਵੱਡਾ ਪਾਇਆ ਜਿਹੜਾ ਜਿਹੜੇ ਲੌਂਗੋਵਾਲ ਦੇ ਵਿੱਚ।
ਨਾ ਦੇਖੋ, ਉਹ ਜਿਹੜੇ ਲੋਕ ਹੈ ਬਾਗੀ ਜਿਹੜੇ ਹੈਗੇ, ਉਹਨਾਂ ਨੂੰ ਹੁਕਮ ਆਉਂਦੇ ਆ ਨਾਗਪੁਰ ਤੋਂ। ਉਹਦਾ ਮਕਸਦ ਇੱਕੋ ਇੱਕ ਹੈ ਇਹਨਾਂ ਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰੋ। ਉਹ ਸਾਰੇ ਲੋਕ ਦਿੱਲੀ ਤੋਂ ਇਸ਼ਾਰਿਆਂ ਤੋਂ ਚੱਲਣ ਵਾਲੇ ਲੋਕ ਹੈ, ਤਾਂ ਹੀ ਸਾਡੀ ਉਹਨਾਂ ਦਾ ਬਣਦੀ ਨਹੀਂ।
ਸਰ, ਕੋਲਕਾਤਾ ਦੇ ਵਿੱਚ।